ਆਗੇ ਕਰੀ ਜੀ ਕੀ ਪਤ ਹੈ ਜੀ ਸ਼੍ਰੀ ਪ੍ਰਭਾ ਜੀ ਸਹਾਇ ਵਾਰ ਸ਼੍ਰੀ ਪ੍ਰਭਾ ਜੀ ਦੀ ਬਾਦਸ਼ਾਹੀ ਦਸਮੇਂ ਪ੍ਰਤਮ ਭਗਤ ਤੇ ਸਿਮਰ ਕਾਇ ਗੁਰੂ ਨਾਨਕ ਧਿਆਇ ਤੇ ਰੰਗਦ ਗੁਰ ਤਾਂ ਪਤਾ ਆਸਰਾਮ ਦਾਸਾ ਹੁਣ ਸਹਾਇ ਅਰਜੁਨ ਮਰ ਗੁਵਿੰਦਨਾ ਸਿਮਰ ਸ਼੍ਰੀ ਹਰ ਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਇ ਜਿਸ ਬਿਖਾ ਸਬਦ ਭਜਾਇ ਤੇ ਬਹਾਦਰ ਸਰ ਆਪ ਹਰ ਨਾਮ ਨੇ ਦਇਆ ਵੈ ਧਾਈ ਸਭ ਧਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਥੀਆਂ ਹੋਏ ਸਹਾਇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਿਦਾਰ ਗਤ ਅੰਤਰ ਕੀ ਖਾਸਾ ਜੀ ਬੋਲੋ ਜੀ ਜਾ ਪਿਆਰਿਆਂ ਚਾਹਾਂ ਸਹਜਾਂ ਦੇਆਂ ਚਾਲ ਨਮਕਤਾਂ ਫੱਟੀਆਂ ਜੱਪੀਆਂ ਦੱਪੀਆਂ ਜਨਾ ਨਾਮ ਜੱਪਿਆ ਵੰਡ ਛਤਿਆ ਦੇਵ ਚਲਾਈ ਤੇ ਰੁਆਈ ਦੇਵ ਕੀ ਅਨੰਦ ਕੀਤਾ ਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧੰਨਦਰ ਕੇ ਖਾਲਸਾ ਜੀ ਵਾਹਿਗੁਰੂ ਜੀ ਸੰਗਾਂ ਸੰਗੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਓਹ ਭਾਈਆਂ ਚਰਖੜੀਆਂ ਤੇ ਚੜ੍ਹਿਆ ਰਿਆਂ ਨਾਲ ਚਿਰਾਏ ਦੇ ਗੁਰਦੁਆਰਿਆਂ ਦੀ ਸੇਵਾ ਲਇਕਵਾਨੀਆਂ ਕੀਤੀਆਂ ਧਰਮ ਨਹੀਂ ਖਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਵਾਰਿ ਤਨਾ ਸੰਹੁ ਸ਼ਹੀਦਾ ਦੇ ਪਵਿੱਤਰ ਕਮਾਈ ਦਾ ਧਿਆਨ ਕਰ ਕੇ ਫਤਸਾ ਜੀ ਬਲ ਜੀ ਸੰਜਾ ਤਖਤਾਂ ਸਰਵਤ ਗੁਰਦੁਆਰਿਆਂ ਦਾ ਧਿਆਨ ਤਰ ਕੇਵਲ ਜੀ ਪ੍ਰਤਮੇ ਸਰਵਤ ਕਾਲਸਾ ਜੀ ਕੀ ਅਰਦਾਸ ਹੈ ਜੀ ਸਰਵਤ ਕਾਲਸਾ ਜੀ ਕੋ ਵਾਹੇ ਗੁਰੁ ਵਾਹੇ ਗੁਰੂ ਚਤਿਆ ਚਤਿਆ ਮਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਕਾਲਸਾ ਜੀ ਸਾਹਿਬ ਤਮ ਅਹਰਸ਼ਿਆ ਰਾਇ ਦੇ eh ਪਾਤ ਹੈ ਮਰਦ ਕੀ ਤਾਜ ਪੰਖ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ 판 ਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਨਾਨੋ ਸਿੱਖੀ দান ਕੀ ਇਸ দান ਵਹਿਦ দান ਵਿਵੇਕ দান ਸਹਾਦਾਨ ਪ੍ਰੂਸਾਦਾਨ ਦਾਨ ਸਰਦਾਨ ਨਾਮਦਾਨ ਸ੍ਰੀ ਅੰਮ੍ਰਿਤ ਸਰ ਸਹਿਬ ਜੀ ਦੇ ਦਰਸ਼ਨ ਇਸਨਾ ਜੋ ਪਿਆ ਤੁੰਦੇ ਗੋਏ ਜੁਗੋ ਜੋ ਪਿਆ ਤਾਮ ਤਮਤਾ ਗਿਆ ਤਾਰ ਬੁਲੋ ਜੀ ਆਖੀਆਂ ਦੇ ਸਿੱਖਾਂ ਦਾ ਮਨ ਨੀਵਾ ਮਾਤੇ ਚੇ ਮਾਤ ਪਤ ਦੇ ਰੱਪੇ ਆਪ ਵਾਹਿਗੁਰੂ ਜੀ ਏ ਅਕਾਲ ਪੁਰਖ ਆਪਣੇ ਤੁੰਤ ਦੀ ਸਦਾ ਸਹਾਈ ਦਾਤਾ ਜੀਓ ਸ੍ਰੀ ਨਾਨਕ ਸਾਹਿਬ ਤੇ ਹੋਰ ਗੁਰਦੁਆਰਿਆਂ ਗੁ ਧਾਂ ਦੇ ਜਿੰਨਾ ਤੋਂ ਪੰਥ ਨੋਂ ਵਿਛੜਿਆ ਗਿਆ ਹੈ ਪੁੱਲੇ ਦਰਸ਼ਨ ਦਿਹਾ ਤੇ ਸੇਵਾ ਸੰਭਾਲਦਾ ਦਾ ਕਾਲ ਸਾਹਿਬ ਬਖਸ਼ੇ ਹੀ ਮਹਿਮਾਨਿਆਂ ਦੇ ਮਾਂ ਮੇਤਾਂਿਆਂ ਦੇ ਤਾਂ ਮੇਉਟਿਆਂ ਦੀਓ ਪਤਿ ਪਾਵਨ ਕਿਰਪਾ ਨਿਧਾਨ ਭਗਤ ਵਸ਼ਲ ਯੋਗਯ Atal ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋ ਮਹਾਰਾਜ ਆਪ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਮੋਹ ਸੰਗਤ ਵੱਲੋਂ ਅਰਦਾਸ ਬੇਨਤੀ ਕਰੀ ਚਾਰ ਪਹਿਰ ਰਾਂ ਆਪ ਜੀਆਂ ਦੇ ਬਾਣੇ ਅੰਦਰ ਬਤੀਤ ਹੋਈ ਹੈ ਕੋਟਾਨ ਕੋ ਸ਼ੁਕਰਾਨਾ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਤਮੀਆਂ ਦੇ ਬਾਣੇ ਅੰਦਰ ਵਤਿਤ ਕਰਵਾ ਲੈਣਾ ਜੀ ਇਸਵੇਂ ਧੰਨ ਧੰਨ ਅਵਰ ਸ਼ਹੀਦ ਬਾਬਾ ਦੀਪ ਸਿੰਘ ਜੀ ਜਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰ ਅੰਦਰ ਆਤਮੀਆਂ ਦੇ ਸੋਹਣੇ ਸਿੰਘਾਸਨ ਤਿਆਰ ਨ ਸਮੂਹ ਸੰਗਤਾਂ ਲੋ ਦਰਸ਼ੰ디ਦਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬਾਤਿਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਜੀ ਸੇਵਾਵਾਂ ਪੇਟਾਂ ਮੰਦਰ ਪ੍ਰਵਾਨ ਕਰਨੀਆਂ ਯਾਤਰਾ ਸਫਲੀ ਕਰਨੀ ਦਰ ਪਰ ਸਿੱਖੀ ਸਦ ਪ੍ਰਸਾਰਾਂ ਦਾੰਦਿ ਦਾਤ ਬਖਸ਼ਿਸ਼ ਕਰਦੇ ਹੁਏ ਸ਼ੋਭ ਪਾਵਨਾ ਗੁਰਮਤਮ ਸਾਰ ਪੁਰਬ ਕਰਮੀਆਂ ਜੀ ਇਸਮੇ ਪ੍ਰਕਾਸ਼ ਅਸਥਾਨ ਲਈ ਚਾਲੇ ਪਾਉਣ ਦੀ ਆਗਿਆ ਬਖਸ਼ੋ ਰਸਤੇ ਵਿੱਚ ਸੰਗ ਸੰਹਾਰੇ ਹੋਣਾ ਜੀ ਸੇਈ ਪਿਆਰੇ ਮੇਰ ਜਿੰਨਾ ਮਿਲਿਆ ਤੇਰਾ ਨਾਮ ਚੇਤਿ ਆਵੇ ਨਾਨਕ ਨਾਮ ਚੜ੍ਹਦੀ ਕਲਾ ਸਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਲੇ ਸੋ ਨਹਾ